ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕੁਦਰਤ ਨੇ ਸਾਨੂੰ ਕਈ ਤਰ੍ਹਾਂ ਦੇ ਤੋਹਫੇ ਦਿੱਤੇ ਨੇ ਤੇ ਜੇ ਮੌਸਮ ਦੇ ਹਿਸਾਬ ਦੇ ਨਾਲ ਉਹਨਾਂ ਤੋਹਫਿਆਂ ਦਾ ਸੇਵਨ ਕੀਤਾ ਜਾਵੇ, ਇਸਤੇਮਾਲ ਕੀਤਾ ਜਾਵੇ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਅੱਜ ਗੱਲ ਕਰਾਂਗੇ ਜਾਮਨ ਦੀ। ਕਾਲੇ ਰੰਗ ਦੇ, ਭੂਰੇ ਰੰਗ ਦੇ, ਜਾਮਣੀ ਜਿਹੇ ਰੰਗ ਦੇ ਜਾਮਣ ਤੁਹਾਨੂੰ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਅਕਸਰ ਨਜ਼ਰ ਆ ਜਾਂਦੇ ਨੇ ਤੇ ਜਿੱਥੇ ਕਿਤੇ ਦਰਖਤ ਲੱਗੇ ਹੋਏ ਨੇ ਜਾਮਨ ਦੇ ਤਾਂ ਉਹ ਪੂਰੇ ਭਰੇ ਹੋਏ ਨੇ ਗੁੱਛਿਆਂ ਦੇ ਵਿੱਚ। ਕਾਲੇ ਰੰਗ ਦੇ ਜਾਮਨ ਤੁਹਾਨੂੰ ਲਮਕਦੇ ਹੋਏ ਨਜ਼ਰ ਆਉਂਦੇ ਨੇ ਤੇ ਤੁਹਾਡੀ ਜੀਭ ਇੱਕ ਵਾਰ ਰਸ ਜ਼ਰੂਰ ਛੱਡਦੀ ਹੈ ਕਿ ਇਹ ਜਿਹੜਾ ਕੁਦਰਤ ਦਾ ਮਿੱਠਾ ਮੇਵਾ ਹੈ ਉਹ ਸਾਡੇ ਮੂੰਹ ਦੇ ਵਿੱਚ ਪਹੁੰਚ ਜਾਵੇ। ਤੇ ਗੁਣਾਂ ਦੀ ਖਾਣ ਹੈ ਜਾਮਣ। ਜਾਮਨ ਦੇ ਕੀ ਫਾਇਦੇ ਨੇ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਤੇ ਅੱਜ ਅਸੀਂ ਤੁਹਾਡੇ ਕਮੈਂਟਾਂ ਦੇ ਜ਼ਰੀਏ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਵਾਂਗੇ। ਕਈ ਤਰ੍ਹਾਂ ਦੇ ਕਮੈਂਟ ਵੀ ਤੁਸੀਂ ਸਾਨੂੰ ਕਰਦੇ ਹੋ ਤੇ ਮੇਰੇ ਨਾਲ ਮੌਜੂਦ ਨੇ ਮਿਸਟਰ subhash goyal. ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਜਿਸ ਤਰ੍ਹਾਂ ਅਕਸਰ ਕਿਹਾ ਜਾਂਦਾ ਹੈ ਕਿ ਸ਼ੂਗਰ ਦੇ, ਡਾਇਬਟੀਜ਼ ਦੇ ਮਰੀਜ਼ਾਂ ਦੇ ਵਾਸਤੇ ਜਾਮਣ ਕਿਸੇ ਰਾਮਬਾਣ ਔਸ਼ਧੀ ਤੋਂ ਘੱਟ ਨਹੀਂ। ਜੇਕਰ ਇਹਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾਵੇ, ਇਹਦਾ ਸੇਵਨ ਕੀਤਾ ਜਾਵੇ ਤਾਂ ਕਹਿੰਦੇ ਜੀ ਸ਼ੂਗਰ ਦੇ ਵਿੱਚ ਬੜਾ ਫਾਇਦਾ ਹੁੰਦਾ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਨਾ ਧਰਮਿੰਦਰ ਜੀ, ਕਈ ਚੀਜ਼ਾਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਇੱਕ ਕਿਸੇ ਮਾੜੀ ਮੋਟੀ ਚੀਜ਼ ਦੇ ਨਾਲ ਚੱਲ ਜਾਂਦੀਆਂ ਨੇ। ਹੁਣ ਜਾਮਣ ਨੂੰ ਜੋੜ ਦਿੱਤਾ ਗਿਆ ਕਿ ਇਹ ਸ਼ੂਗਰ ਦੇ ਰੋਗ 'ਚ ਫਾਇਦਾ ਕਰਦੀ ਆ। ਬਿਲਕੁਲ ਸੱਚ ਹੈ ਕਿ ਜਾਮਣ ਦੀ ਜਿਹੜੀ ਗੁਠਲੀ ਆ, ਉਹ ਸ਼ੂਗਰ ਰੋਗੀਆਂ ਵਾਸਤੇ ਇਨਸੂਲਿਨ ਦੇ ਬਰਾਬਰ ਕੰਮ ਕਰਦੀ ਜੇ ਜਾਮਣ ਦੀ ਗੁਠਲੀ ਜਿਹੜੀ ਆ ਉਹ ਅਸਲੀ ਹੋਵੇ ਜਾਮਣ ਔਰ ਹਾਰਡ ਗੁਠਲੀ ਵਾਲੀ ਜਾਮਣ, ਜਿਹਨੂੰ ਅਸੀਂ ਕਾਲਾ ਜਾਮਣ ਕਹਿੰਦੇ ਆ, ਉਹ ਮਿਲ ਜਾਂਦਾ।
ਜੀ। ਹੂੰ
ਔਰ ਅੱਜ ਕੱਲ੍ਹ ਤੇ ਬਾਬਾ ਜੀ ਦੀ ਬੜੀ ਕਿਰਪਾ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਇਹ ਫਲ ਮਿਲਦਾ।
ਹੂੰ
ਇਹਦਾ ਇੱਕ ਵੱਡਾ ਰੀਜ਼ਨ ਵੀ ਆ ਕਿ ਬਰਸਾਤਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਵਾਲ ਬਹੁਤ ਝੜਦੇ ਆ ਔਰ ਮੌਸਮ ਇਹੋ ਜਿਹਾ ਹੁੰਦਾ ਕਿ ਵਾਲ ਝੜਦੇ ਹੀ ਝੜਦੇ ਆ।
ਹੂੰ
ਔਰ ਉਹਨਾਂ ਨੂੰ ਕਿਹਾ ਗਿਆ ਕਿ 100 ਗ੍ਰਾਮ 200 ਗ੍ਰਾਮ ਜਾਮਣ ਡੇਲੀ ਖਾਓ।
ਹੂੰ
ਰੱਬ ਨੇ ਇੰਨੀ ਮਿਕਦਾਰ 'ਚ ਦਿੱਤੀ ਹੋਈ ਹੈ ਕਿ ਸੜਕਾਂ 'ਤੇ ਵੇਸਟ ਹੋ ਜਾਂਦੀ ਹੈ ਪਈ, ਇਹ ਇੰਨੀ ਲੋਕਾਂ ਵਾਸਤੇ ਜਾਮਣ ਦਿੱਤੀ ਗਈ ਹੈ।
ਬਿਲਕੁਲ।
ਔਰ ਜਾਮਣ ਨੂੰ ਖਾਣਾ ਕਿਵੇਂ ਆ, ਕਈ ਤਰੀਕੇ ਆ, ਕੋਈ ਕਿੱਦਾਂ ਖਾਂਦਾ, ਕੋਈ ਕਿੱਦਾਂ ਖਾਂਦਾ। ਲੇਕਿਨ ਤੁਸੀਂ ਇੱਕ ਚੀਜ਼ ਦੇਖੀ ਹੋਊਗੀ ਕਿ ਜਾਮਣ ਦਾ ਜਿਹੜਾ ਖਾਣ ਦਾ ਤਰੀਕਾ ਉਹ ਤੇ ਹੋ ਗਿਆ ਨਮਕ ਲਗਾ ਕੇ।
ਹੂੰ
ਹੁਣ ਜੇ ਤਾਂ ਅਸੀਂ ਇਹਨੂੰ ਨਮਕ ਲਗਾ ਕੇ ਖਾਂਦੇ ਹਾਂ, ਫਿਰ ਤਾਂ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਵੀ ਠੀਕ ਕਰਦੀ ਆ। ਜੇ ਬਿਨਾਂ ਨਮਕ ਤੋਂ ਖਾਂਦੇ ਹਾਂ ਤਾਂ ਕਈ ਵਾਰੀ ਇਹ ਲੂਜ਼ ਮੋਸ਼ਨ ਲਾ ਦਿੰਦੀ ਹੈ, ਕਈ ਵਾਰੀ ਪੇਟ 'ਚ ਹੋਰ ਤਰ੍ਹਾਂ ਦੀਆਂ ਪ੍ਰੋਬਲਮ ਕ੍ਰੀਏਟ ਕਰ ਦਿੰਦੀ ਹੈ, ਕਿਉਂਕਿ ਸ਼ਾਰੀਆ ਜੇ ਅਸੀਂ ਇਹਨੂੰ ਨਮਕ ਨਾਲ ਲੈਂਦੇ ਹਾਂ ਤਾਂ ਇਹ ਪੇਟ ਦੀਆਂ ਕਈ ਬਿਮਾਰੀਆਂ 'ਚ ਫਾਇਦਾ ਕਰਦੀ ਆ।
ਜੀ।
ਔਰ ਇੱਕ ਵੱਡੀ ਚੀਜ਼ ਹੋਰ ਹੈ ਇਹਦੇ 'ਚ, ਉਹ ਹੈਗੀ ਆ। ਉਸ ਤੋਂ ਬਾਅਦ ਜਾਮਣ ਖਾ ਲਓ। ਜਾਮਣ ਖਾਣ ਤੋਂ ਬਾਅਦ ਇਹਦੀ ਗੁਠਲੀ ਆ, ਉਹਨੂੰ ਸੁਕਾ ਲਓ, ਡਰਾਈ ਕਰ ਲਓ। ਜਿਹੜੀ ਤੁਸੀਂ ਆਪ ਸੁਕਾਈ ਹੋਈ ਗੁਠਲੀ ਆ, ਉਹ ਤੁਹਾਨੂੰ ਭਰੋਸਾ ਹੋਊਗਾ ਵੀ ਇਹ ਸਹੀ ਚੀਜ਼ ਆ। ਹੁਣ ਜੇ ਅਸੀਂ ਪੰਸਾਰੀ ਤੋਂ ਲੈਂਦੇ ਹਾਂ, ਪਤਾ ਨਹੀਂ ਕਿੰਨੇ ਦਿਨ ਪੁਰਾਣੀ ਪਈ ਆ ਉਹਦੇ ਕੋਲੇ, ਕਈ ਵਾਰੀ ਕੀੜਾ ਵੀ ਲੱਗਿਆ ਹੁੰਦਾ, ਝਾੜ ਝੰਮ ਕੇ ਦੇ ਦਿੰਦੇ ਆ, ਲੇਕਿਨ ਕੀੜੇ ਵਾਲੀ ਤਾਂ ਕਦੀ ਵੀ ਨਹੀਂ ਲੈਣੀ ਗੁਠਲੀ। ਤਾਂ ਇਹ ਤਾਂ ਹੋ ਗਈ ਗੁਠਲੀ ਦੀ ਗੱਲ, ਇਹ ਹੋ ਗਈ ਜਾਮਨ ਦੀ ਗੱਲ ਕਿ ਇਹ ਲੋਕਾਂ ਨੂੰ ਪਤਾ ਕਿ ਇਹ ਸ਼ੂਗਰ ਵਾਸਤੇ ਆ। ਇੱਕ ਗੱਲ ਲੋਕਾਂ ਨੂੰ, ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਹ ਜਿਹੜੇ ਲੋਕਾਂ ਦਾ ਖੂਨ ਘੱਟ ਜਾਂਦਾ, HB ਘਟਦਾ, ਉਹਦੇ ਲਈ ਬਹੁਤ ਫਾਇਦੇਮੰਦ ਆ।
ਜੀ।
ਜਾਮਣ ਬਾਡੀ ਦੇ ਵਿੱਚ HB ਨੂੰ ਵਧਾਉਣ ਦਾ ਕੰਮ ਕਰਦੀ ਆ ਔਰ ਇਹਨੂੰ ਲਗਾਤਾਰ ਖਾ ਲਓ 15-20 ਦਿਨ, ਤੁਸੀਂ ਆਪਦਾ HB check ਕਰਾ ਲਿਓ, ਜਿਹਦਾ HB ਘਟ ਰਿਹਾ, ਬਿਲਕੁਲ ਫਾਇਦੇਮੰਦ ਹੋਊਗੀ ਇਹ।
ਜੀ।
ਧਰਮਿੰਦਰ ਜੀ, ਜਿਹੜੀ ਇਹਦੀ ਲੱਕੜ ਹੈ, ਪੱਤੇ ਆ, ਜੜ ਹੈ, ਹਰ ਚੀਜ਼ ਕੰਮ ਆਉਂਦੀ ਹੈ।
ਜੀ
ਜੀ।
ਬਿਲਕੁਲ ਜੀ। ਤੇ ਜਿਸ ਤਰ੍ਹਾਂ ਦੇ ਨਾਲ ਹੁਣ ਤੁਹਾਡੇ ਕੋਲੇ ਮੌਕਾ ਵੀ ਹੈਗਾ ਹੈ, ਬਰਸਾਤ ਦਾ ਮੌਸਮ ਚੱਲ ਰਿਹਾ ਹੈ ਤੇ ਜਾਮਣ ਵੱਧ ਤੋਂ ਵੱਧ ਜ਼ਰੂਰ ਖਾਣ ਦੀ ਕੋਸ਼ਿਸ਼ ਕਰੋ, ਪਰ ਲਿਮਿਟ ਦੇ ਵਿੱਚ ਖਾਣੀ ਹੈ। ਜਿਵੇਂ ਗੋਇਲ ਸਾਹਿਬ ਨੇ ਦੱਸ ਦਿੱਤਾ ਹੈ ਕਿ ਕਈ ਵਾਰ ਇਹ ਫਿਰ ਚੀਜ਼ਾਂ ਨੁਕਸਾਨ ਵੀ ਕਰ ਦਿੰਦੀਆਂ ਨੇ, ਤੇ ਕੋਸ਼ਿਸ਼ ਕਰੋ ਕਿ ਜਾਮਣ ਤਾਜ਼ੀ ਹੀ ਹੋਵੇ। ਤੇ ਗੋਇਲ ਸਾਹਿਬ, ਇੱਕ ਹੋਰ ਜਿਹਨੂੰ ਫਲਾਂ ਦਾ ਰਾਜਾ ਕਹਿੰਦੇ ਨੇ, ਵੀ ਫਲਾਂ ਦਾ ਰਾਜਾ ਹੈ ਜੀ ਅੰਬ। ਅੰਬ ਖਾਣਾ ਕਿੰਨਾ ਕੁ ਸਹੀ ਹੈ? ਕਈ ਵਾਰ ਅੰਬ ਦੀ ਕਹਿੰਦੇ ਤਸੀਰ ਕਾਫੀ ਗਰਮ ਹੁੰਦੀ ਹੈ, ਤਾਂ ਪੇਟ ਦੇ ਵਿੱਚ ਗੜਬੜ ਵੀ ਪੈਦਾ ਕਰ ਦਿੰਦਾ ਹੈ। ਤੇ ਇੱਕ ਸਵਾਲ ਸਾਡੇ ਦਰਸ਼ਕਾਂ ਨੇ ਜ਼ਰੂਰ ਪੁੱਛਿਆ ਹੈ, ਕਹਿੰਦੇ ਜੀ ਸ਼ੂਗਰ ਦੇ ਰੋਗੀ ਅੰਬ ਖਾ ਸਕਦੇ ਨੇ?
ਬਿਲਕੁਲ ਖਾ ਸਕਦੇ ਆ। ਜਿੰਨੇ ਵੀ ਮੇਰੇ ਕੋਲ ਆਉਂਦੇ ਆ, ਮੇਰੇ ਕੋਲ ਹਰ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ, ਉਹ ਵੀ ਆਉਂਦੇ ਆ ਜਿਹੜੇ ਬਹੁਤ ਵਿਦਵਾਨ ਹੈ, ਉਹ ਵੀ ਆਉਂਦੇ ਆ ਜਿਹੜੇ ਬਿਲਕੁਲ ਅਣਜਾਣ ਹੈ, ਹਰ ਤਰ੍ਹਾਂ ਦੇ ਲੋਕ ਆਉਂਦੇ ਆ। ਔਰ ਲੇਕਿਨ ਜਦੋਂ ਮੈਂ ਲੋਕਾਂ ਨੂੰ ਇਹ ਕਹਿੰਦਾ ਕਿ ਮੈਂਗੋ ਜ਼ਰੂਰ ਖਾਓ, ਪਰ ਉਹਨੂੰ ਖਾਣਾ ਕਿੰਨਾ, ਇਹ ਨਹੀਂ ਹੈ ਕਿ ਅਸੀਂ ਕਿਲੋ ਖਾ ਲਈ, ਅੱਧਾ ਕਿਲੋ ਖਾ ਲਈ, ਇਹ ਨਹੀਂ, ਅਸੀਂ ਉਹਨੂੰ ਇੱਕ ਜਾਂ ਦੋ ਪੀਸ ਟੇਸਟ ਕਰਨ ਵਾਸਤੇ। ਜਦੋਂ ਤੁਸੀਂ ਮੂੰਹ ਦੇ ਵਿੱਚ ਲੈਂਦੇ ਹੋ, ਉਹਨੂੰ ਟੇਸਟ ਕਰਦੇ ਹੋ, ਤਾਂ ਉਹਦੇ ਵਿੱਚ ਜਿਹੜਾ ਮਿੱਠਾ ਉਹ ਸੁਕਰੋਸ ਹੈ, ਸ਼ੂਗਰ ਨੂੰ ਕੰਟਰੋਲ ਕਰਦਾ, ਨਾ ਕਿ ਸ਼ੂਗਰ ਨੂੰ ਵਧਾਊਗਾ।
ਜੀ।
ਸ਼ੂਗਰ ਫਾਰ the time ਥੋੜ੍ਹੀ ਬਹੁਤੀ ਵੱਧ ਸਕਦੀ ਆ ਇਹ, ਔਰ ਉਸ ਤੋਂ ਬਾਅਦ 2 ਘੰਟੇ ਬਾਅਦ ਚੈੱਕ ਕਰੋ, ਬਿਲਕੁਲ ਨਾਰਮਲ ਹੋਊਗੀ ਬਿਨਾਂ ਦਵਾਈ ਤੋਂ। ਕਿਉਂਕਿ ਅੰਬ ਜਿਹੜਾ ਹੈਗਾ, ਇਹਨੂੰ ਫਲਾਂ ਦਾ ਰਾਜਾ ਐਵੇਂ ਨਹੀਂ ਕਿਹਾ ਗਿਆ। ਇਹਨੂੰ ਜਦੋਂ ਬੰਦਾ ਖਾਣ ਲੱਗਦਾ ਨਾ, ਰੁਕਿਆ ਨਹੀਂ ਜਾਂਦਾ। ਕਈ ਵਾਰ ਤਾਂ ਉਹ ਕਿਲੋ ਕਿਲੋ ਅੰਬ ਖਾ ਜਾਂਦਾ। ਤਾਂ ਇਹਦੀ ਲੱਕੜ ਹੋਰ ਵੀ ਫਾਇਦੇਮੰਦ ਆ। ਅੰਬ ਦੇ ਪੇੜ ਦੀ ਲੱਕੜ ਹਵਨ 'ਚ ਯੂਜ਼ ਹੁੰਦੀ ਆ, ਔਰ ਉੱਦਾਂ ਵੀ ਜਿਹੜੀ ਅੰਬ ਦੀ ਲੱਕੜ ਆ, ਉਹਦੇ ਜਿਹੜੇ ਬੈਨੀਫਿਟ ਆ ਤੁਸੀਂ ਸੋਚ ਵੀ ਨਹੀਂ ਸਕਦੇ।
ਬਿਲਕੁਲ।
ਕਿੰਨੇ ਲੋਕਾਂ ਨੂੰ ਮੈਂ ਦੇਖਿਆ ਪਾਚਨ ਕਿਰਿਆ ਠੀਕ ਕਰਨ ਦੇ ਵਿੱਚ ਅੰਬ ਦੀ ਲੱਕੜੀ ਦਾ ਪਾਊਡਰ ਦਿੱਤਾ ਜਾਂਦਾ, ਬਹੁਤ ਫਾਇਦਾ ਕਰਦਾ ਪਾਚਨ ਕਿਰਿਆ ਨੂੰ ਬਿਲਕੁਲ। ਅੱਜ ਕੱਲ੍ਹ ਜਿਵੇਂ fatty liver ਦੇ ਪੇਸ਼ੈਂਟ ਇੰਨੇ ਵਧੇ ਆ, ਮੈਂ ਕਈਆਂ ਨੂੰ ਅੰਬ ਦੀ ਜਿਹੜੀ ਸੱਕ ਹੈ ਅੰਬ ਦੇ ਪੇੜ ਦਾ, ਉਹ ਦੱਸਿਆ ਵੀ ਇਹਨੂੰ ਸੱਕ ਨੂੰ ਜਿਹੜਾ ਹੈਗਾ ਪੀਸ ਕੇ ਪਾਊਡਰ ਬਣਾਓ, ਉਹਦਾ ਅੱਧਾ ਕੁ ਚਮਚਾ ਖਾਣਾ ਸ਼ੁਰੂ ਕਰ ਦਿਓ। ਔਰ ਇਹ ਕੋਈ ਮੈਂ ਐਵੇਂ ਨਹੀਂ ਕਹਿੰਦਾ, ਇਹ ਗ੍ਰੰਥ ਦੇ ਵਿੱਚ ਲਿਖਿਆ ਹੋਇਆ। ਮੈਂ ਬਿਨਾਂ ਗ੍ਰੰਥ ਤੋਂ ਗੱਲ ਹੀ ਨਹੀਂ ਕਰਦਾ, ਕਿਉਂਕਿ ਮੈਨੂੰ ਜਦੋਂ ਕੱਲ੍ਹ ਨੂੰ ਕੋਈ ਪੁੱਛੇ ਮੈਂ ਦਿਖਾ ਤਾਂ ਸਕਾਂ। ਔਰ ਗ੍ਰੰਥ ਵੀ ਕਿਹੜਾ, ਰਾਵਣ ਸਾਹਿਤਿਆ, ਉਸ ਟਾਈਮ ਦਾ ਗ੍ਰੰਥ ਹੈ, ਰਾਵਣ ਜੀ ਦਾ ਲਿਖਿਆ।
ਉਹਦੇ ਵਿੱਚ ਲਿਖਿਆ ਪਿਆ। ਔਰ ਰਾਵਣ ਸਾਹਿਤਿਆ ਜਿਹੜੀ ਸਾਡੇ ਕੋਲ ਕਿਤਾਬ ਹੈ, ਇਹ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਦੁਰਲਭ ਕਿਤਾਬ ਹੈ। ਔਰ ਇਹ ਸਾਨੂੰ ਜਦੋਂ ਮਿਲੀ ਸੀ ਤਾਂ ਸਾਨੂੰ ਲੱਗਦਾ ਸੀ ਵੀ ਅਸੀਂ ਬਹੁਤ ਵੱਡਾ ਖਜ਼ਾਨਾ ਲੈ ਕੇ ਆਏ, ਔਰ ਸੱਚਮੁੱਚ ਉਹ ਇੱਕ ਬਹੁਤ ਵੱਡਾ ਖਜ਼ਾਨਾ, ਕਿਉਂਕਿ ayurveda ਦੇ ਵਿੱਚ ਅਗਰ ਕੋਈ ਨਾੜੀ ਵੈਦ ਹੋਇਆ, ਸਭ ਤੋਂ ਪਹਿਲਾ ਨਾੜੀ ਵੈਦ ਜਿਹੜਾ ਹੋਇਆ ਉਹ ਰਾਵਣ ਹੋਇਆ।
ਜੀ। ਹੂੰ ਹੂੰ
ਨਾੜੀ ਦੇਖਣ ਦੀ ਜਿਹੜੀ ਪ੍ਰਕਿਰਿਆ ਸੀ ਵਾਤ ਪਿੱਤ ਕਫ ਦੀ, ਸਭ ਤੋਂ ਪਹਿਲਾਂ ਰਾਵਣ ਤੋਂ ਸ਼ੁਰੂ ਹੋਈ ਸੀ।
ਹੂੰ
ਤਾਂ ਉਹ ਇੱਕ ਬਹੁਤ ਹੀ ਵੱਡਾ ਵਿਦਵਾਨ ਵੀ ਸੀ, ਵੈਦ ਵੀ ਸੀ। ਚਲੋ ਜਿਹੜੇ ਇਨਸਾਨ 'ਚ ਕੋਈ ਐਬ ਹੁੰਦਾ, ਕੋਈ ਬੈਲ ਹੁੰਦਾ, ਤਾਂ ਉਹਦੇ ਕਈ ਵਾਰੀ ਅਛਾਈਆਂ ਜਿਹੜੀਆਂ ਨੇ ਉਹ ਛੁਪ ਜਾਂਦੀਆਂ ਨੇ, ਲੇਕਿਨ ਉਹ ਵਿਦਵਾਨ ਸੀ।
ਜੀ।
ਤਾਂ ਉਹਦੇ ਜਿਹੜੇ ਗ੍ਰੰਥ ਲਿਖੇ ਹੋਏ ਨੇ ayurveda 'ਚ, ਉਹਦੇ 'ਚ ਇਹ ਲਿਖਿਆ ਹੋਇਆ ਕਿ ਅੰਬ ਦੀ ਜਿਹੜੀ ਲੱਕੜ ਹੈ, ਉਹਦਾ ਜਿਹੜਾ ਸੱਕ ਹੈ, ਉਹ ਵਾਕਈ ਬਹੁਤ ਕਮਾਲ ਕਰਦਾ ਪਾਚਨ ਕਿਰਿਆ ਵਾਸਤੇ। ਔਰ ਅੰਬ ਜਿਹੜਾ ਹੈਗਾ ਉਹ ਵੀ ਤੁਹਾਡੀ ਪਾਚਨ ਸ਼ਕਤੀ ਵਧਾਉਂਦਾ, ਔਰ ਉਹ ਵੀ ਤੁਹਾਡੇ ਅੰਦਰ ਜਿਹੜੀ ਜਿਵੇਂ ਹੁਣ ਤੁਸੀਂ ਅੰਬ ਖਾ ਲਿਆ, ਸ਼ੂਗਰ ਹੈਗੀ ਆ, ਤਾਂ ਤੁਹਾਡੀ ਬਾਡੀ ਨੂੰ ਐਨਰਜੀ ਦਿੰਦਾ, ਰੋਗ ਨਾਲ ਲੜਨ ਦੀ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਂਦਾ, ਜਿਹਨੂੰ ਅਸੀਂ ਇਮਿਊਨਿਟੀ ਕਹਿੰਦੇ ਆ।
ਹੂੰ ਹੂੰ
ਇਮਿਊਨਿਟੀ ਵਧਾਉਣ ਦੇ ਕੰਮ ਆਉਂਦਾ। ਫਿਰ ਅੰਬ ਦਾ ਅਚਾਰ ਬਹੁਤ ਫਾਇਦੇਮੰਦ ਆ। ਹੁਣ ਕਈ ਕਹਿੰਦੇ ਨੇ ਜੀ ਅੰਬ ਦਾ ਅਚਾਰ ਨਹੀਂ ਖਾਣਾ, ਮੈਂ ਕਹਿੰਦਾ ਬਿਲਕੁਲ ਨਾ ਖਾਓ।
ਹੂੰ
ਜਿਹੜਾ ਸਤਰੰਗਾ ਅਚਾਰ ਆ, ਪੰਜ ਟੰਗਾ ਅਚਾਰ ਹੈ, ਕੁਛ ਵੀ ਕਹੀ ਜਾਂਦੇ ਆ, ਉਹ ਨਾ ਖਾਓ।
ਹੂੰ
ਪਰ ਜਿਹੜਾ ਘਰ ਦਾ ਬਣਾਇਆ ਹੋਇਆ, ਤੇਲ 'ਚ ਬਣਿਆ, ਸਰ੍ਹੋਂ ਦੇ 'ਚ, ਉਹ 'ਚ ਕਲੌਂਜੀ ਵੀ ਹੈ, ਉਹ 'ਚ ਮੇਥੀ ਵੀ ਆ, ਉਹ 'ਚ ਹੋਰ ਵੀ ਕਈ ਚੀਜ਼ਾਂ ਪਾ ਕੇ ਉਹਨੂੰ ਬਣਾਇਆ, ਉਹ ਜਿਹੜਾ ਅਚਾਰ ਆ ਉਹ ਖਾਣਾ ਚਾਹੀਦਾ।
ਹੂੰ ਹੂੰ
ਕਿਉਂਕਿ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਦੀਆਂ ਜਦੋਂ ਅਸੀਂ ਗੱਲਾਂ ਕਰਦੇ ਹਾਂ, ਪਿੰਡਾਂ 'ਚ ਜੰਮੇ ਪਲੇ ਆ, ਮੂੰਹ 'ਚ ਪਾਣੀ ਆ ਜਾਂਦਾ, ਹਲੇ ਵੀ ਉਹਦਾ ਟੇਸਟ ਬਣ ਜਾਂਦਾ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਤੁਹਾਡੇ ਮੂੰਹ 'ਚ ਸਲਾਈਵਾ ਪੈਦਾ ਕਰਦੇ ਨੇ, ਉਹ ਕਦੇ ਵੀ ਤੁਹਾਨੂੰ ਨੁਕਸਾਨ ਨਹੀਂ ਕਰ ਸਕਦੀ।
ਬਿਲਕੁਲ। ਹੂੰ
ਔਰ ਦੂਜੀ ਚੀਜ਼, ਆਪਾਂ ਜਿਵੇਂ ਹੁਣੀ ਜਾਮੁਨ ਦੀ ਗੱਲ ਕਰ ਰਹੇ ਸੀ, ਅੰਬ ਦੀ ਸੱਕ ਦੀ ਗੱਲ ਕਰ ਰਹੇ ਸੀ। ਹੁਣ ਜਾਮਨ ਦਾ ਜਿਹੜਾ ਸੱਕ ਹੈ ਜਾਂ ਜਾਮਨ ਦੀ ਜਿਹੜੀ ਲੱਕੜੀ ਆ, ਹੁਣ ਜਾਮਨ ਦੇ ਸੱਕ ਦਾ ਪਾਊਡਰ ਬਣਾ ਕੇ ਰੱਖੋ, ਜਾਮਨ ਦੀ ਗੁਠਲੀ ਦਾ ਪਾਊਡਰ ਬਣਾ ਕੇ ਰੱਖੋ, ਜਾਮਨ ਦਾ ਸਿਰਕਾ ਬਣਾ ਕੇ ਰੱਖੋ।
ਹੂੰ ਜੀ। ਹੂੰ
ਇਹ ਉਹ ਚੀਜ਼ਾਂ ਨੇ, ਜੇ ਤੁਸੀਂ ਕਹੋਗੇ ਗੋਇਲ ਸਾਹਿਬ ਤੁਸੀਂ ਦੇ ਦਿਓ, ਮੇਰੇ ਕੋਲ ਨਹੀਂ ਹੋਣੀ ਆ, ਮੈਂ ਤੁਹਾਨੂੰ ਦੱਸਾਂ, ਇਹ ਸਿਰਫ ਮੈਂ ਦੱਸ ਇਸ ਲਈ ਰਿਹਾ ਕਿ ਜਿਹੜੇ ਲੋਕ ਬਣਾ ਸਕਦੇ ਨੇ ਉਹ ਬਣਾ ਕੇ ਇਹਨੂੰ ਇਸਤੇਮਾਲ ਕਰਿਆ ਕਰੋ।
ਹੂੰ
ਜੇ ਤੁਸੀਂ ਮੈਨੂੰ ਕਹੋਗੇ ਵੀ ਗੋਇਲ ਸਾਹਿਬ ਤੁਸੀਂ ਦੇ ਦਿਓ, ਤਾਂ ਬਿਲਕੁਲ ਵੀ ਨਹੀਂ ਇਹ ਚੀਜ਼ਾਂ ਮੇਰੇ ਕੋਲ ਪ੍ਰੋਵਾਈਡ ਹੋਣੀਆਂ। ਨਾ ਮੈਂ ਜਾਮਨ ਦੀ ਗੁਠਲੀ ਦਾ ਪਾਊਡਰ ਦੇ ਸਕਦਾ, ਨਾ ਮੈਂ ਜਾਮਨ ਦੀ ਲੱਕੜੀ ਦਾ ਪਾਊਡਰ ਦੇ ਸਕਦਾ, ਨਾ ਮੈਂ ਜਾਮਨ ਦੀ ਲੱਕੜ ਦਾ ਗਲਾਸ ਦੇ ਸਕਦਾ, ਨਾ ਮੈਂ ਜਾਮਨ ਦੀ ਲੱਕੜ ਦੇ ਸਕਦਾ ਤੁਹਾਨੂੰ।
ਹੂੰ
ਮਤਲਬ ਮੈਂ ਇਹਦਾ ਗਿਆਨ ਜ਼ਰੂਰ ਤੁਹਾਨੂੰ ਦੇ ਸਕਦਾ, ਕਿਉਂਕਿ ਮੈਨੂੰ ਪਤਾ ਹੈ ਕਿ ਆਪਾਂ ਜਿਹੜੇ ਪੰਜਾਬੀ ਹਾਂ, ਸਾਨੂੰ ਜਦੋਂ ਕੋਈ ਚੀਜ਼ ਪਤਾ ਲੱਗ ਗਈ ਸਾਨੂੰ ਫਾਇਦਾ ਕਰੂਗੀ, ਤਾਂ ਅਸੀਂ ਉਹਨੂੰ ਕਿਸੇ ਤਰੀਕੇ ਵੀ ਹਾਸਲ ਕਰਦੇ ਹਾਂ।
ਹੂੰ ਬਿਲਕੁਲ।
ਔਰ ਮੈਨੂੰ ਪਤਾ ਤੁਸੀਂ ਕਰ ਲੈਣਾ, ਹਰ ਇੱਕ ਦੇ ਘਰੇ ਜਾਮਣ ਖੜ੍ਹੀ ਆ, ਕਿਸੇ ਦੇ ਤਾਂ ਕਿਸੇ ਦੇ ਵਿਹੜੇ 'ਚ ਖੜ੍ਹੀ ਆ, ਕਿਸੇ ਦੇ ਬਾਹਰ ਖੜ੍ਹੀ ਆ, ਕਿਸੇ ਦੀ ਕੋਈ ਕਹਿੰਦੇ ਨੇ ਸਾਡੇ ਤਾਂ ਸੱਥ 'ਚ ਖੜ੍ਹੀ ਆ, ਹਰ ਇੱਕ ਜਗ੍ਹਾ ਸਾਨੂੰ ਜਾਮਣ ਮਿਲਦੀ ਆ ਹਾਲੇ।
ਹੂੰ
ਔਰ ਤੁਸੀਂ ਇਹ ਦੇਖੋ ਕਿ ਜਾਮਨ ਦੀ ਜਿਹੜੀ ਲੱਕੜ ਆ, ਉਹਦੇ ਬਾਰੇ ਇਤਿਹਾਸ ਗਵਾਹ ਹੈ ਕਿ ਉਸ ਲੱਕੜ ਦਾ ਇੱਕ ਪੀਸ ਵੱਡਾ ਲੈ ਲਓ, ਐਂ ਬਾਂਹ ਵਰਗਾ, ਜਿਵੇਂ ਅਸੀਂ ਸੋਟਾ ਲੈਂਦੇ ਹਾਂ, ਕੁੰਡੀ ਸੋਟੇ ਵਾਲਾ ਪੀਸ ਲਓ, ਉਹਨੂੰ ਤੁਸੀਂ ਆਪਦੇ ਪਾਣੀ ਦੀ ਜਿਹੜੀ ਟੰਕੀ ਆ ਛੱਤ ਦੇ ਉੱਤੇ ਰੱਖੀ ਹੋਈ, ਉਹਦੇ ਵਿੱਚ ਰੱਖ ਦਿਓ।
ਜੀ।
ਟੈਂਕੀ ਦੇ ਵਿੱਚ ਜੇ ਕਾਈ ਜੰਮ ਜੇ, ਲਓ, ਐਦੋਂ ਵੱਧ ਗੱਲ ਤਾਂ ਨਹੀਂ ਹੋ ਸਕਦੀ।
ਹੂੰ
ਇਹ ਤਾਂ ਤੁਹਾਡੇ ਸਾਹਮਣੇ ਹੋਊਗਾ ਨਾ ਪ੍ਰਤੱਖ, ਜਿਵੇਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਔਰ ਜਿਹੜੇ ਗਿਆਨੀ ਲੋਕ ਆ ਉਹਨਾਂ ਨੂੰ ਪਤਾ ਮੈਂ ਕੀ ਕਹਿ ਰਿਹਾ, ਕਿਉਂਕਿ ਮੈਂ ਤੇ ਐਡਾ ਗਿਆਨ ਰੱਖਦਾ ਨਹੀਂ, ਪਰ ਮੈਂ ਕਿਤਾਬ ਦੇ ਮੁਤਾਬਕ ਜ਼ਰੂਰ ਬੋਲਦਾ ਕਿ ਇਹ ਲੱਕੜ ਨੂੰ ਤੁਸੀਂ ਜਾਮਨ ਦੀ ਲੱਕੜ ਆਪਦੇ ਪਾਣੀ ਦੀ ਟੈਂਕੀ 'ਚ ਰੱਖ ਦਿਓ, ਕਾਈ ਨਹੀਂ ਜੰਮਦੀ। ਕਿਉਂ? ਇੱਕ ਐਗਜ਼ਾਮਪਲ ਹੋਰ ਦੇ ਦਿੰਦਾ ਕਿ ਜਿੰਨਾ ਵੀ ਜਹਾਜ਼ ਕਿਸ਼ਤੀ ਚੱਲਦੀ ਆ ਸਮੁੰਦਰ ਦੇ ਵਿੱਚ, ਉਹਦੀ ਸਾਈਡ ਤੇ ਇਹ ਲੱਕੜ ਲੱਗੀ ਹੁੰਦੀ ਆ ਅੰਬ ਦੀ, ਕਿਉਂਕਿ ਇਹ ਹਲਕੀ ਹੁੰਦੀ ਆ।
ਹੂੰ
ਔਰ ਦੂਜੀ ਗੱਲ, ਜਿੱਥੇ ਅੰਬ ਦੀ ਲੱਕੜ ਹੈ, ਅੰਬ ਦੀ ਲੱਕੜ ਨੂੰ ਚਾਹੇ ਕਿੰਨੇ ਹੀ ਸਾਲ ਪਾਣੀ 'ਚ ਰੱਖ ਲਓ, ਇਹਨੂੰ ਕਾਈ ਨਹੀਂ ਜੰਮਦੀ। ਪਹਿਲਾਂ ਐਗਜ਼ਾਮਪਲ ਸੀ ਜੀ, ਅਸੀਂ ਉਹ ਤਖਤੇ ਜੇ ਬਣਾ ਬਣਾ ਕੇ ਖੂਹਾਂ ਦੇ ਗੱਭੇ ਪਏ ਹੁੰਦੇ ਸੀ, ਕਿਉਂਕਿ ਸਾਡੀ ਤਾਂ ਮੇਰਾ ਪਿੰਡ ਹੈ ਚੌਂਦਾ ਮੰਨਵੀਂ, ਸਾਡੀ ਜਿਹੜੀ ਦੁਕਾਨ ਸੀ ਕਰਿਆਨੇ ਦੀ ਮੇਰੇ ਫਾਦਰ ਸਾਹਿਬ ਦੀ, ਉਹਦੇ ਮੂਹਰੇ ਖੂਹ ਸੀ।
ਹੂੰ
ਖੂਹ ਦੀ ਮੌਣ 'ਤੇ ਆਮ ਲੋਕ ਬੈਠੇ ਰਹਿੰਦੇ ਸੀ। ਉੱਥੇ ਅਸੀਂ ਦੇਖਦੇ ਸੀ ਵੀ ਇਹ ਲੱਕੜ ਜੀ ਕਿਉਂ ਪਈ ਹੈ, ਉਹ ਸਿਰਫ ਉਹ ਕਾਈ ਨਾ ਜੰਮੇ ਉਹਦੇ ਵਿੱਚ ਸੁੱਟ ਦਿੰਦੇ ਸੀ, ਖੂਹ 'ਚ ਕਾਈ ਨਹੀਂ ਸੀ ਜੰਮਦੀ।
ਹੂੰ ਹੂੰ
ਮਤਲਬ ਇਹ ਲੱਕੜ ਜਿਹੜੀ ਆ, ਅੰਬ ਦੀ ਲੱਕੜ ਰੱਖਣ ਨਾਲ ਤੁਹਾਨੂੰ ਇੱਕ ਤਾਂ ਦੇਖੋ ਪਾਣੀ ਸ਼ੁੱਧ ਹੁੰਦਾ, ਪਾਣੀ ਦੀਆਂ ਕਈ ਦੂਸ਼ਿਤ ਕਿਰਿਆਵਾਂ ਨੂੰ ਇਹ ਸ਼ੁੱਧ ਕਰਦਾ, ਔਰ ਇਸ ਲੱਕੜ ਨੂੰ ਰੱਖਣ ਨਾਲ ਕੋਈ ਨੁਕਸਾਨ ਨਹੀਂ।
ਹੂੰ
ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਜਾਮਣ ਦੀ ਲੱਕੜ ਤੋਂ ਬਣਿਆ ਹੋਇਆ ਗਲਾਸ ਤੁਹਾਨੂੰ ਕਿਤੋਂ ਵੀ ਮਿਲਦਾ, ਉਹਨੂੰ ਜਦੇ ਲੈ ਲਓ, ਕਿਸੇ ਭਾਅ ਵੀ ਮਿਲਦਾ ਖਰੀਦ ਲਓ, ਕਿਉਂਕਿ ਅੱਗੇ ਰਾਜੇ ਮਹਾਰਾਜੇ ਵੀ ਜਾਮਣ ਦੀ ਲੱਕੜ ਦੇ ਵਿੱਚ ਪਾਣੀ ਪੀਂਦੇ ਸੀ, ਜਾਮਣ ਦੀ ਲੱਕੜ ਦੇ ਬਾਟਿਆਂ ਦੇ ਵਿੱਚ ਦਹੀਂ ਖਾਂਦੇ ਸੀ।
ਹੂੰ
ਕਿਉਂ? ਉਹਦਾ ਜਿਹੜਾ ਪ੍ਰਭਾਵ ਹੈ ਨਾ ਜੀ, ਕਮਾਲ ਦਾ।
ਹੂੰ
ਨਾ ਸ਼ੂਗਰ ਦੀ ਕਮਜ਼ੋਰੀ, ਨਾ ਤੁਹਾਨੂੰ ਖੂਨ ਦੀ ਕਮਜ਼ੋਰੀ, ਨਾ ਤੁਹਾਡੀਆਂ ਹੱਡੀਆਂ ਵੀਕ, ਕਿਉਂਕਿ ਜਾਮਣ ਜਿਹੜਾ ਹੈਗਾ ਇਹ ਜੀਵਨ ਆ।
ਹੂੰ
ਔਰ ਇਹਦੇ ਬਾਰੇ ਚੰਗੀ ਤਰ੍ਹਾਂ ਜੇ ਤੁਸੀਂ ਪੜ੍ਹਨਾ ਤਾਂ ਗੂਗਲ 'ਤੇ ਜਾਓ, www.vaidban.com 'ਤੇ ਜਦੋਂ ਤੁਸੀਂ ਜਾਓਗੇ ਉਹਦੇ ਉੱਤੇ ਮੈਂ ਇਹਦਾ ਪੂਰਾ ਲੇਖ ਲਿਖਿਆ ਹੋਇਆ। ਤੁਸੀਂ ਸਾਡੇ ਜਿਹੜੇ ਵੈਦ ਜੀ ਆ, ਵੈਦ ਅਨਿਲ ਕੁਮਾਰ ਜੀ, ਉਹਨਾਂ ਨੇ ਵੀ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ 'ਚ ਸ਼ੋਧਨ ਕਰਕੇ ਲਿਖਿਆ ਕਿ ਜਾਮਣ ਜਿਹੜੀ ਆ, ਜਦੋਂ ਵੀ ਸੀਜ਼ਨ ਆਉਂਦਾ ਖੁੱਲ੍ਹ ਕੇ ਜਾਮਣ ਦਾ ਸੇਵਨ ਕਰੋ, ਜਾਮਣ ਦਾ ਸਿਰਕਾ ਬਣਾ ਕੇ ਰੱਖੋ, ਜਾਮਣ ਦੀਆਂ ਗੁਠਲੀਆਂ ਸੁਕਾ ਕੇ ਰੱਖੋ, ਜਾਂ ਫਿਰ ਪੰਸਾਰੀਆਂ ਤੋਂ ਲਓ। ਜਾਮਣ ਜਿਹੜੀ ਆ ਇਹ ਆਪਣੇ ਲਈ ਬਹੁਤ ਫਾਇਦੇਮੰਦ ਆ। ਇਹ ਗੱਲ ਸਾਰੇ ਲੋਕਾਂ ਨੂੰ ਪਤਾ ਕਿ ਜਾਮਣ ਜਿਹੜੀ ਹੈਗੀ ਆ ਉਹ ਸ਼ੂਗਰ ਨੂੰ ਕੰਟਰੋਲ ਕਰਦੀ ਆ। ਅਗਰ ਸ਼ੂਗਰ ਦੀ ਬਿਮਾਰੀ ਹੈ ਤਾਂ ਜਾਮਣ ਤੁਹਾਡੇ ਸਾਰੇ ਰੋਗਾਂ 'ਤੇ ਭਾਰੀ ਹੈ।
ਜੀ ਬਿਲਕੁਲ ਜੀ।
ਜੀ
ਤੇ ਗੋਇਲ ਸਾਹਿਬ, ਅੱਜ ਕੱਲ੍ਹ ਅਕਸਰ ਤੁਸੀਂ ਵੀ ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਇੱਕ ਜੂਸ ਵਾਲੀ ਰੇਹੜੀ ਦੇ ਉੱਤੇ, ਸਟਾਲ ਦੇ ਉੱਤੇ ਕਾਫੀ ਭੀੜ ਲੱਗੀ ਹੁੰਦੀ ਹੈ ਤੇ ਉਹ ਕੁਝ ਮਹਿੰਗਾ ਵੀ ਨਹੀਂ ਹੁੰਦਾ, ਠੀਕ ਹੈ, ਸਭ ਤੋਂ ਸਸਤਾ ਜੂਸ ਉਹੀ ਮੰਨਿਆ ਜਾਂਦਾ ਜਿਹਨੂੰ ਆਪਾਂ ਰੌ ਵੀ ਕਹਿ ਦਿੰਦੇ ਹਾਂ, ਗੰਨੇ ਦਾ ਰਸ ਵੀ ਕਹਿ ਦਿੰਦੇ ਹਾਂ। ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਜਾਗਰੂਕ ਕਰੋ ਕਿ ਉਹ ਅਸਲ ਦੇ ਵਿੱਚ ਕਿਹਨਾਂ ਹਾਲਾਤਾਂ ਦੇ ਵਿੱਚ ਪੀਣਾ ਚਾਹੀਦਾ ਹੈ, ਕਿਵੇਂ ਦਾ ਪੀਣਾ ਚਾਹੀਦਾ ਹੈ ਤੇ ਖਾਸ ਕਰ ਸ਼ੂਗਰ ਦੇ ਰੋਗੀ ਗੰਨੇ ਦਾ ਜੂਸ ਪੀ ਸਕਦੇ ਨੇ?
ਬਿਲਕੁਲ ਪੀ ਸਕਦੇ ਆ, ਕਿਉਂਕਿ ਗੰਨੇ ਦਾ ਰਸ ਜਿਹੜਾ ਹੈਗਾ ਉਹ ਸ਼ੂਗਰ ਰੋਗੀਆਂ ਵਾਸਤੇ ਬਹੁਤ ਹੀ ਪਿਆਰੀ ਇੱਕ ਦਵਾਈ ਦਾ ਕੰਮ ਕਰਦਾ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਧਰਮਿੰਦਰ ਜੀ, ਮੈਂ ਅੱਜ ਤੋਂ ਕਈ ਮਹੀਨੇ ਪਹਿਲਾਂ ਜਾਂ ਕਹਿ ਲਓ ਸਾਲ ਪਹਿਲਾਂ ਵੀ ਹੋ ਸਕਦਾ, ਮੈਂ ਕਿਹਾ ਸੀਗਾ ਕਿ ਗੰਨੇ ਦਾ ਰਸ ਪੀਣਾ, ਜੇ ਤੁਹਾਨੂੰ ਸ਼ੂਗਰ ਹੈ ਤਾਂ ਗੰਨੇ ਦਾ ਰਸ ਜ਼ਰੂਰ ਪੀਓ। ਯਾਰ ਤੁਸੀਂ ਮਿੱਠਾ ਛੱਡ ਦਿੰਦੇ ਹੋ ਜਮਾਂ ਹੀ, ਚੀਨੀ ਛੱਡ ਦਿਓ, ਚੀਨੀ ਤੋਂ ਬਣੀਆਂ ਗੁਲਾਬ ਜਾਮਣਾ, ਚੀਨੀ ਤੋਂ ਬਣੀਆਂ ਚਾਸ਼ਨੀ ਵਾਲੀਆਂ ਜਲੇਬੀਆਂ, ਚੀਨੀ ਤੋਂ ਬਣੀਆਂ ਹੋਈਆਂ ਰਸ ਮਲਾਈਆਂ, ਇਹ ਨਾ ਖਾਓ। ਲੇਕਿਨ ਜਿਹੜੇ ਰੱਬ ਦੇ ਦਿੱਤੇ ਹੋਏ ਮਿੱਠੇ ਆ, ਉਹਨਾਂ ਦੀ ਮਿਠਾਸ ਆਪਣੀ ਜੀਭ ਤੋਂ ਨਾ ਜਾਣ ਦਿਓ। ਜਿਵੇਂ ਕੇਲਾ ਖਾਣਾ, ਮੰਨ ਲਓ ਜੇ ਅੱਧਾ ਕੇਲਾ ਖਾ ਲਿਆ ਕੀ ਹੋ ਜੂ? ਕੁਛ ਨਹੀਂ ਹੁੰਦਾ। ਚੀਕੂ ਖਾ ਲਓ, ਅੱਧਾ ਖਾਇਆ ਕੁਛ ਨਹੀਂ ਹੁੰਦਾ। ਅੰਗੂਰ ਖਾਣੇ ਆ 5, 7, 10 ਖਾ ਲਓ। ਇਸੇ ਤਰ੍ਹਾਂ ਮੈਂ ਕਹਿੰਦਾ ਹੁੰਦਾ ਕਿ ਫਰੂਟ ਖਾਇਆ ਕਰੋ, ਚਾਹੇ ਸੰਤਰਾ, ਸੇਬ, ਕੋਈ ਵੀ ਫਰੂਟ ਹੈ, ਉਹਦੀ ਇੱਕ ਮਾਤਰਾ, ਮਤਲਬ ਜ਼ਿਆਦਾ ਵੀ ਨਾ ਖਾਓ, 100-200 ਗ੍ਰਾਮ ਖਾਓ। ਕਿਉਂਕਿ ਬਹੁਤ ਸਾਰੇ ਵਿਦਵਾਨ ਲੋਕ ਆ, ਕਈ ਵਾਰੀ ਮੈਂ ਵੀ ਇਹ ਗੱਲ ਦੇ ਉੱਤੇ ਗੌਰ ਕੀਤੀ ਆ, ਉਹ ਕਹਿੰਦੇ ਆ ਵੀ ਜੇ ਤੁਹਾਡਾ ਵਜ਼ਨ ਮੰਨ ਲਓ 70 ਕਿਲੋ ਆ ਤਾਂ ਤੁਸੀਂ 700 ਗ੍ਰਾਮ ਫਰੂਟ ਖਾ ਸਕਦੇ ਹੋ। ਪਰ ਇਹ ਉਦੋਂ ਕਿਹਾ ਗਿਆ ਸੀ ਧਰਮਿੰਦਰ ਜੀ ਜਦੋਂ ਮਿਹਦੇ ਹੁੰਦੇ ਸੀ। ਹੁਣ ਮਿਹਦੇ ਕਿੱਥੇ ਰਹਿ ਗਏ? ਹੁਣ ਤਾਂ ਲੀਵਰ ਅੱਧਾ ਤਾਂ ਪਹਿਲਾਂ ਹੀ ਫੈਟੀ ਹੋਇਆ ਪਿਆ ਲੋਕਾਂ ਦਾ, ਹੁਣ ਉਹਨੂੰ ਹਜਮ ਵੀ ਤਾਂ ਕਰਨਾ। ਇਹ ਉਹਨਾਂ ਟਾਈਮਾਂ ਦੀ ਗੱਲ ਆ ਜਦੋਂ ਲੋਕਾਂ ਦੇ ਮਿਹਦਿਆਂ ਦੇ ਵਿੱਚ ਇੰਨੀ ਜਾਨ ਹੁੰਦੀ ਸੀ ਵੀ ਉਹ ਤਸਲਾ ਭਰ ਕੇ ਤਾਂ ਕੜਾਹ ਖਾ ਜਾਂਦੇ ਸੀ ਸ਼ਰਤ ਲਾ ਕੇ। ਮੈਂ ਇਹੋ ਜਿਹੇ ਲੋਕ ਦੇਖੇ ਨੇ ਸਾਡੇ ਪਿੰਡ ਮੰਨਵੀਂ ਇੱਟ ਖਾ ਜਾਂਦੇ ਸੀ ਸ਼ਰਤ ਲਾ ਕੇ, ਇੱਟ ਖਾ ਗਿਆ ਬੰਦਾ ਹੈ ਜੀ। ਅਤੇ ਉਹ ਪਲੇਅਰ ਸਾਡੇ ਪਿੰਡ ਦੇ, ਅਤੇ ਮਤਲਬ ਕਹਿਣ ਦਾ ਕਿ ਉਹ ਖਾ ਜਾਂਦੇ ਸੀ। ਹੁਣ ਸਾਡੇ ਮਿਹਦੇ ਨਹੀਂ ਰਹੇ ਬਈ। ਹੁਣ ਸਾਡੇ ਤੁਸੀਂ ਦੇਖੋ ਬੱਚਿਆਂ ਦਾ ਉਦੋਂ ਜ਼ਿਆਦਾ ਅੱਗੇ ਜਾ ਕੇ ਬੁਰਾ ਹਾਲ ਹੋ ਰਿਹਾ, ਉਹ ਜਮਾਂ ਹੀ ਮੈਦਾ ਖਾ ਰਹੇ ਨੇ। ਜਿਹੜਾ ਮੈਦਾ ਖਾਊ ਉਹਦਾ ਮਿਹਦਾ ਕਿੱਥੇ ਕੰਮ ਕਰੂ? ਤਾਂ ਅਸੀਂ ਕੀ ਕਰਾਂਗੇ, ਅਸੀਂ ਉਨਾ ਕੁ ਫਰੂਟ ਖਾਵਾਂਗੇ ਜਿੰਨਾ ਕੁ ਸਾਨੂੰ ਚਾਹੀਦਾ।
ਜੀ।
ਤੁਸੀਂ 100-200 ਗ੍ਰਾਮ ਫਰੂਟ ਖਾਓ ਸਵੇਰੇ ਸਵੇਰੇ, ਕੀ ਕਹਿੰਦਾ 100-200 ਗ੍ਰਾਮ ਤੁਸੀਂ ਸਲਾਦ ਖਾ ਲਓ, ਪਹਿਲਾਂ ਸਲਾਦ ਖਾ ਲਓ, ਫਿਰ ਫਰੂਟ ਖਾ ਲਓ, ਉਦੋਂ ਅੱਧੇ ਘੰਟੇ ਬਾਅਦ ਆਪਦਾ ਚਾਹ ਪਾਣੀ ਜੋ ਕਰਨਾ ਕਰੋ।
ਹੂੰ ਹੂੰ
ਲੇਕਿਨ ਸਵੇਰੇ ਸਵੇਰੇ ਫਰੂਟ ਖਾਣਾ ਬਹੁਤ ਜ਼ਰੂਰੀ ਹੈ। ਔਰ ਤੁਹਾਡਾ ਜਿਹੜਾ ਮੇਨ ਸਵਾਲ ਸੀਗਾ ਉਹ ਸੀਗਾ ਗੰਨੇ ਦੇ ਰਸ 'ਤੇ।
ਹੂੰ
ਗੰਨੇ ਦਾ ਰਸ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ ਚੀਜ਼ ਹੈ। ਹਾਂ, ਇਹ ਜ਼ਰੂਰ ਮੈਂ ਕਹਿਣਾ ਹੁੰਦਾ, ਕਈ ਦਰਸ਼ਕਾਂ ਨੂੰ ਪਤਾ ਵੀ ਹੋਊਗਾ ਵੀ ਗੰਨੇ ਦਾ ਰਸ ਜੇ ਪੀਣਾ ਤਾਂ ਜਿੱਥੇ ਵੀ ਰੇਹੜੀ ਮਿਲਦੀ ਆ ਉੱਥੇ ਗੱਡੀ ਰੋਕੋ, ਸਾਈਕਲ ਰੋਕੋ, ਸਕੂਟਰ ਰੋਕੋ, ਜੋ ਤੁਹਾਡੇ ਕੋਲੇ ਵਾਹਨ ਆ ਰੋਕੋ, ਜੇ ਪੈਦਲ ਜਾਂਦੇ ਹੋ ਤਾਂ ਰੁਕ ਜਾਓ।
ਹੂੰ
ਉੱਥੇ ਖੜ੍ਹੇ ਹੋ ਕੇ ਉਹਨੂੰ ਕਹੋ ਕਿ ਬਈ ਇਹਦੇ ਵਿੱਚੋਂ ਗੰਨੇ ਦਾ ਰਸ ਪੀਣਾ ਮੈਂ।
ਹੂੰ
ਉਹ ਕਹੂਗਾ ਮੈਂ ਗੰਨੇ ਦਾ ਰਸ ਹੀ ਪਿਲਾਉਣਾ। ਕਹਿੰਦਾ ਨਹੀਂ, ਇਹ 'ਚ ਅਦਰਕ ਨਹੀਂ ਪਾਉਣਾ, ਇਹ 'ਚ ਨਿੰਬੂ ਨਹੀਂ ਪਾਉਣਾ, ਇਹ 'ਚ ਧਨੀਆ ਪੁਦੀਨਾ ਕੁਛ ਨਹੀਂ ਪਾਉਣਾ, ਪਲੇਨ ਗੰਨੇ ਦਾ ਰਸ ਲੈਣਾ, ਆਪਦੇ ਭਾਂਡੇ ਧੋ ਲਾ ਔਰ ਗੰਨਾ ਵਿੱਚ ਨਿਚੋੜ ਦੇ।
ਹੂੰ
ਕਿੰਨੇ ਦਾ ਗਲਾਸ ਆ? ਉਹ ਕਹਿੰਦਾ 30 ਰੁਪਏ ਦਾ ਗਲਾਸ ਆ। ਕਹਿੰਦਾ ਮੈਂ ਤੈਨੂੰ 35 ਰੁਪਏ ਦੂੰ, 5 ਰੁਪਏ ਵੱਧ ਲੈ ਤੂੰ।
ਹੂੰ
ਅਤੇ ਉਹ 5 ਰੁਪਏ ਤੇਰਾ ਸਮਾਨ ਬਚ ਗਿਆ, ਕਿ 5 ਰੁਪਏ ਤੈਨੂੰ ਮੈਂ ਵੱਧ ਦੇ ਦਿੱਤੇ, ਤੇਰਾ 10 ਰੁਪਏ ਦਾ ਫਾਇਦਾ ਕਰਾ ਦਿੱਤਾ। ਤੂੰ ਮੈਨੂੰ ਜੂਸ ਲੇਕਿਨ ਉਹ ਪਿਲਾ ਜਿਹੜਾ ਮੈਂ ਕਹਿੰਦਾ। ਅਤੇ ਜਿਹੜਾ ਉਹ ਨੈਚੁਰਲ ਗੰਨੇ ਦਾ ਜੂਸ ਜਦੋਂ ਬੰਦਾ ਪੀਂਦਾ, ਤਾਂ ਇੱਕ ਨੇ ਮੈਨੂੰ ਕਿਹਾ, ਕਹਿੰਦਾ ਜੀ ਮੈਂ ਤਾਂ 2-3 ਗਲਾਸ ਪੀ ਗਿਆ, ਘਰੇ ਜਾ ਕੇ ਸ਼ੂਗਰ ਚੈੱਕ ਕੀਤੀ 2-3 ਘੰਟੇ ਬਾਅਦ ਮੇਰੀ ਤਾਂ ਸ਼ੂਗਰ ਵੱਧ ਗਈ।
ਹੂੰ ਹੂੰ
ਫਿਰ ਮੈਂ ਫਿਰ 3-4 ਘੰਟੇ ਬਾਅਦ ਫੇਰ ਕੀਤੀ ਸ਼ੂਗਰ ਚੈੱਕ, ਕਹਿੰਦਾ ਫੇਰ ਬਿਲਕੁਲ ਉਵੇਂ ਜਿਵੇਂ ਨਾਰਮਲ ਆ ਗਈ। ਮੈਂ ਕਿਹਾ ਇੰਨਾ ਕੀ ਕੰਮ ਹੁੰਦਾ, ਤੁਸੀਂ ਹੁਣ ਖਾ ਲਓ। ਮੈਂ ਕਹਿੰਦਾ ਜਿਹੜਾ ਸ਼ੂਗਰ ਦਾ ਮਰੀਜ਼ ਨਹੀਂ ਹੈਗਾ, ਉਹ ਰੱਜ ਕੇ ਮਿੱਠਾ ਖਾ ਕੇ ਸ਼ੂਗਰ ਚੈੱਕ ਕਰ ਲਵੇ, ਘੰਟੇ ਡੇਢ ਘੰਟੇ ਬਾਅਦ ਵਧੂਗੀ, ਬਾਡੀ ਦੇ ਵਿੱਚ ਨੈਚੁਰਲੀ ਵਧੂਗੀ। ਪਰ ਲੇਕਿਨ ਜਿਹੜਾ HbA1c ਤੁਹਾਡਾ ਹੈਗਾ ਅੰਦਰ ਪੈਨਕ੍ਰੀਆਸ ਦੇ ਬੀਟਾ ਸੈੱਲ ਦਾ ਜਿਹੜਾ ਐਕਚੁਅਲ ਤੁਹਾਡਾ ਉਹ ਟੈਸਟ ਹੈਗਾ, ਉਹ ਜਿਹੜਾ ਹੁੰਦਾ ਉਹ ਬਿਲਕੁਲ ਪਰਫੈਕਟ ਹੁੰਦਾ। ਔਰ ਇਸ ਕਰਕੇ ਮੇਰੀ ਸਾਰਿਆਂ ਨੂੰ ਖੁੱਲ੍ਹ ਕੇ ਇਹ ਗੱਲ ਮੇਰਾ ਕਹਿਣਾ ਹੁੰਦਾ ਕਿ ਸ਼ੂਗਰ ਜਿਹੜੀ ਆ, ਜਿੰਨਾ ਜ਼ਿਆਦਾ ਪਰਹੇਜ਼ ਕਰਦੇ ਆ, ਕਈ ਵਾਰੀ ਉਹ ਵੀ ਸਾਡੇ ਲਈ ਘਾਤਕ ਹੁੰਦਾ। ਤੇ ਪਰਹੇਜ਼ ਉਨਾ ਹੀ ਕਰੋ ਜਿੰਨਾ ਜ਼ਰੂਰੀ ਹੈ। ਸ਼ੂਗਰ ਦੇ ਮਰੀਜ਼ ਸਿਰਫ ਚੀਨੀ ਔਰ ਚੀਨੀ ਤੋਂ ਬਣੀਆਂ ਚੀਜ਼ਾਂ ਦਾ ਪਰਹੇਜ਼ ਕਰੋ, ਬਾਕੀ ਚੀਜ਼ਾਂ ਜਿਹੜੀਆਂ ਨੇ ਹਲਕਾ ਫੁਲਕਾ ਲਿਆ ਕਰੋ। ਐ ਵੀ ਨਹੀਂ ਹੈ ਕਿ ਆਪਾਂ ਪਲੇਟਾਂ ਭਰ ਭਰ ਕੇ ਖਾਣਾ, ਪਰ ਹਲਕਾ ਫੁਲਕਾ ਖਾਓ। ਜੇ ਤੁਸੀਂ ਬਾਹਰ ਹੋਟਲਾਂ 'ਤੇ, ਢਾਬਿਆਂ 'ਤੇ ਜਾਂ ਕਿਤੇ ਵੀ ਆਪਾਂ ਨੂੰ ਮਜਬੂਰੀ 'ਚ ਖਾਣਾ ਪੈਂਦਾ, ਕਈ ਵਾਰੀ ਕੁਲਚੇ ਛੋਲੇ ਖਾ ਕੇ ਟਾਈਮ ਕੱਢਣਾ ਪੈਂਦਾ, ਕਈ ਵਾਰੀ ਉਹੀ ਕੁਲਚਾ ਜਿਹਾ ਹੀ ਖਾਂਦੇ ਆਪਾਂ ਸੁੱਕਾ ਜਿਹਾ, ਅਸੀਂ ਵੀ ਬਥੇਰੇ ਖਾਧੇ ਨੇ ਆਪਦੇ ਟਾਈਮ ਦੇ ਵਿੱਚ। ਉਸ ਟਾਈਮ ਤੁਸੀਂ ਜਾਂ ਤਾਂ ਹਰੀ ਮਿਰਚ ਖਾਓ ਉਹਦੇ ਨਾਲ, ਜਾਂ ਉਹਦੇ ਨਾਲ ਥੋੜ੍ਹਾ ਜਿਹਾ ਗੁੜ ਖਾਓ, ਤਾਂ ਕਿ ਤੁਹਾਡੀ ਸ਼ੂਗਰ 'ਤੇ ਜਾਂ ਪੈਨਕ੍ਰੀਆਟਿਕ ਸੀਕ੍ਰੇਸ਼ਨ 'ਤੇ ਜਾਂ ਪੈਨਕ੍ਰੀਆਸ ਦੇ ਬੀਟਾ ਸੈੱਲ 'ਤੇ ਕੋਈ ਪ੍ਰੋਬਲਮ ਆਵੇ ਹੀ ਨਾ।
ਜੀ।
ਅੱਜ ਗੱਲ ਕਰਨੀ ਸੀ ਜਾਮਨ ਦੀ, ਦੇਖੋ ਗੱਲ ਕੀਤੀ ਅੰਬ ਦੀ ਵੀ, ਤੇ ਨਾਲ ਗੱਲ ਅੱਜ ਆਪਾਂ ਨੇ ਕੀਤੀ ਆ ਗੰਨੇ ਦੇ ਰਸ ਦੀ।
ਗੰਨੇ ਦੇ ਰਸ
ਗੰਨੇ ਦਾ ਰਸ, ਰਸ ਤੋਂ ਬਣਿਆ ਗੁੜ, ਗੁੜ ਤੋਂ ਅੱਗੇ ਨਹੀਂ, ਗੁੜ ਤੋਂ ਅੱਗੇ ਸ਼ੱਕਰ ਬਣ ਗਈ, ਚੀਨੀ ਬਣ ਗਈ, ਉਹ ਨੁਕਸਾਨਦੇਹ ਆ।
ਜੀ।
ਗੁੜ ਤੱਕ ਹੀ ਰਹਿਣਾ ਆਪਾਂ ਨੇ। ਜੇ ਇੰਨਾ ਕੁ ਮਿੱਠਾ ਲਓਗੇ ਕੁਛ ਨਹੀਂ ਹੁੰਦਾ, ਆਨੰਦ ਆਊਗਾ ਜੀਵਨ।
ਜੀ। ਗੱਲ ਆਪਾਂ ਇੱਕ ਹੋਰ ਵੀ ਕਰਨੀ ਹੈ ਜੀ।
ਜੀ।
ਸ਼ੂਗਰ ਦੀ ਗੱਲ ਕਰ ਰਹੇ ਹਾਂ ਤਾਂ ਵੜੇਵੇਂ ਹੁੰਦੇ ਨੇ, ਵੜੇਵਿਆਂ ਦੀ ਗਿਰੀ, ਉਹਨੂੰ ਤੁਸੀਂ ਸੋਧ ਕੇ, ਉਹਨੂੰ ਸਹੀ ਕਰਕੇ, ਪੁਰਾਣੇ ਤਜਰਬੇਕਾਰਾਂ ਦੀ ਸਲਾਹ ਲੈ ਕੇ, ਵੈਦਾਂ ਦੀ ਮਾਹਰਾਂ ਦੀ ਰਾਏ ਦੇ ਵਿੱਚ ਇੱਕ ਖਾਸ ਤੋਹਫਾ ਵੀ ਤਿਆਰ ਕੀਤਾ ਹੈ ਸ਼ੂਗਰ ਦੇ ਰੋਗੀਆਂ ਵਾਸਤੇ।
ਹੂੰ ਹੂੰ
ਉਹਦਾ ਜ਼ਿਕਰ ਨਾ ਕੀਤਾ ਤਾਂ ਮੈਨੂੰ ਲੱਗਦਾ ਪ੍ਰੋਗਰਾਮ ਅਧੂਰਾ ਹੈ।
ਇਹ ਹੈਗਾ ਡਾਇਬਟੀਜ਼ ਕੰਟਰੋਲ ਪਾਊਡਰ ਬਣਾਇਆ ਸੀਗਾ। ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਸਾਰੇ ਦਰਸ਼ਕ ਗੌਰ ਨਾਲ ਸੁਣਿਓ, ਇਹਦਾ ਮੈਂ ਫਾਰਮੂਲਾ ਵੀ ਬੋਲੂੰਗਾ, ਕਿਉਂਕਿ ਫਾਰਮੂਲਾ ਮੈਂ ਇਸ ਲਈ ਬੋਲਦਾ ਕਿ ਤੁਹਾਡੇ ਆਸ-ਪਾਸ ਬਹੁਤ ਸਾਰੇ ਵੈਦ ਆ, ਉਹਨਾਂ ਦੀ ਵੀ ਤੁਸੀਂ ਸਲਾਹ ਲੈ ਸਕਦੇ ਹੋ, ਪੰਸਾਰੀ ਨੇ ਉਹਨਾਂ ਨਾਲ ਵੀ ਡਿਸਕਸ ਕਰ ਸਕਦੇ ਹੋ। ਪਰ ਜਿਹੜਾ ਮੈਂ ਫਾਰਮੂਲਾ ਬੋਲੂੰਗਾ ਇਹ ਗੌਰਮੈਂਟ ਤੋਂ GMP certified ਆ। ਇਹਦੇ ਵਿੱਚ ਜੇ ਕੋਈ ਦੂਸਰਾ ਇਨਸਾਨ ਕਹਿੰਦਾ ਇਹਦੀ ਜਗ੍ਹਾ ਆਹ ਪਾ ਲੈ, ਕਹੇ ਵੀ ਤੂੰ ਆਪਦਾ ਨੁਸਖਾ ਦੇ ਦੇ, ਜੇ ਤੁਹਾਨੂੰ ਪਸੰਦ ਆ ਉਹਦਾ ਨੁਸਖਾ ਲੈ ਲਿਓ, ਪਰ ਇਹਦੇ 'ਚ ਨਾ ਚੇਂਜ ਹੋਣ ਦਿਓ। ਇਹਨੂੰ ਤੁਸੀਂ ਘਰੇ ਬਣਾਉਣਾ, ਕਿਵੇਂ ਬਣੂਗਾ? ਇਹਦੇ ਵਿੱਚ ਸਭ ਤੋਂ ਪਹਿਲਾਂ ਲੈਣਾ ਤੁਸੀਂ ਆਪਣਾ ਅੰਬਾ ਹਲਦੀ। ਅੰਬਾ ਹਲਦੀ ਜਿਹੜੀ ਆ ਉਹ, ਤੇ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਚ ਕਾਲੀ ਹਲਦੀ। ਧਿਆਨ ਨਾਲ ਸੁਣਿਓ, ਅੰਬਾ ਹਲਦੀ, ਕਾਲੀ ਹਲਦੀ, ਫਿਰ ਦਾਰੂ ਹਲਦੀ। ਇਹ ਤਿੰਨ ਤਾਂ ਇਹਦੇ ਵਿੱਚ ਹਲਦੀ, ਦਾਰੂ ਹਲਦੀ ਜਿਹੜੀ ਉਹ ਲੱਕੜ ਹੁੰਦੀ ਹੈ, ਕਿਤੇ ਤੁਸੀਂ ਸੋਚੋ ਕਿ ਹਲਦੀ ਹੁੰਦੀ ਹੈ, ਲੱਕੜ ਹੈ, ਦਰਖਤ ਹੈ, ਪੇੜ ਦੀ ਲੱਕੜ ਹੈ। ਇੱਦਾਂ ਹੀ ਅੰਬਾ ਹਲਦੀ ਵੀ ਇੱਕ ਲੱਕੜ ਹੈ। ਕਾਲੀ ਹਲਦੀ ਜਿਹੜੀ ਆ ਉਹ ਜਿਵੇਂ ਆਪਣੀ ਪੀਲੀ ਹਲਦੀ ਹੁੰਦੀ ਆ ਉਵੇਂ ਹੀ ਹੁੰਦੀ ਆ ਉਹਦੇ, ਪਰ ਉਹਦੇ ਅੰਦਰੋਂ ਜਦੋਂ ਕੱਟਦੇ ਆ ਫਿਰ ਅੰਦਰੋਂ ਜਾਮਣੀ ਰੰਗ ਦੀ ਹੁੰਦੀ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਅਸੀਂ ਵੀਟ ਗ੍ਰਾਸ ਪਾਊਡਰ। ਇਹ ਮੈਂ ਇਸ ਲਈ ਖੁੱਲ੍ਹ ਕੇ ਬੋਲਦਾ ਕਿ ਵੀਡੀਓ ਤੁਹਾਡੇ ਹੱਥ 'ਚ ਆ, ਥੋੜ੍ਹਾ ਜਿਹਾ ਬੈਕ ਕਰ ਕਰਕੇ ਇਹਨੂੰ ਨੋਟ ਕਰ ਲਿਆ ਕਰੋ ਨੁਸਖੇ ਨੂੰ, ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਆਉਣ ਵਾਲੇ ਸਮੇਂ 'ਚ, ਕਿਉਂਕਿ ਆਉਣ ਵਾਲੇ ਸਮੇਂ 'ਚ ਤਾਂ ਨਿਆਣੇ ਜੰਮਦੇ ਹੀ ਸ਼ੂਗਰ ਦੇ ਮਰੀਜ਼ ਹੋਣਗੇ। ਰਿਸ਼ਤੇ ਵੀ ਇਹੋ ਜਿਹੇ ਹੋਇਆ ਕਰਨਗੇ ਵੀ ਜੇ ਕੁੜੀ ਨੂੰ ਸ਼ੂਗਰ ਹੈ ਭਾਈ ਮੁੰਡੇ ਨੂੰ ਸ਼ੂਗਰ ਹੈਗੀ ਤਾਂ ਰਿਸ਼ਤਾ ਹੋਇਆ ਕਰੂਗਾ। ਕਿਉਂ ਅੱਗੇ ਜਾ ਕੇ ਇਹ ਪ੍ਰੋਬਲਮ ਇੰਨੀ ਜ਼ਿਆਦਾ ਵਧਣ ਵਾਲੀ ਆ, ਆਪਾਂ ਨੇ ਖੁਦ ਪੈਦਾ ਕੀਤੀ ਹੈ। ਇਹ ਮੈਂ ਜਿਹੜੇ ਅੱਜ ਗੱਲ ਕਰ ਰਿਹਾ, ਇਹ 10 ਸਾਲ ਨੂੰ ਦੇਖ ਲਿਓ, ਇਹ ਇੱਦਾਂ ਹੀ ਹੋਣਾ। ਅਤੇ ਕਿਉਂਕਿ ਮੈਂ ਦੇਖ ਰਿਹਾ ਰੋਜ਼ ਮੇਰੇ ਕੋਲ ਛੋਟੇ ਛੋਟੇ ਬੱਚੇ ਜਿਹੜੇ ਆ ਸ਼ੂਗਰ ਦੇ ਮਰੀਜ਼ ਆ ਰਹੇ ਆ। ਹੁਣ ਤੇ ਗੱਲਾਂ ਛੁਪੀਆਂ ਹੀ ਨਹੀਂ ਰਹਿਣੀਆਂ। ਅਤੇ ਦੂਜੀ ਗੱਲ, ਫਿਰ ਇਹਦੇ ਵਿੱਚ ਪਾਇਆ ਅਸੀਂ ਵੀਟ ਗ੍ਰਾਸ ਤੋਂ ਬਾਅਦ ਜਾਮਨ ਦਾ ਸੀਡ, ਜਿਹੜੀ ਨਾਰਮਲ ਆਪਾਂ ਗੱਲ ਕਰ ਰਹੇ ਸੀ ਜਾਮਨ ਦੀ, ਉਹਦਾ ਬੀਜ ਵੀ ਪਾਇਆ ਇਹਦੇ ਵਿੱਚ, ਕਿਉਂਕਿ ਜਾਮਣ ਦੀ ਬੀਜ ਤੋਂ ਬਿਨਾਂ ਸ਼ੂਗਰ ਦਾ ਕੋਈ ਵੀ ਨੁਸਖਾ ਅਧੂਰਾ ਹੈ।
ਹੂੰ
ਫਿਰ ਅਸੀਂ ਇਹਦੇ ਵਿੱਚ ਜਾਮਣ ਤੋਂ ਬਾਅਦ ਪਾਇਆ ਜਨਾਬ ਬੇਲ ਪੱਤਰੀ, ਬੇਲ ਦਾ ਜਿਹੜਾ ਪੇੜ ਹੁੰਦਾ ਬਿਲ, ਉਹਦੀ ਪੱਤੀ। ਉਸ ਤੋਂ ਬਾਅਦ ਕਾਟਨ ਸੀਡ, ਜਿਹੜੀ ਤੁਸੀਂ ਗੱਲ ਕੀਤੀ ਹੈ, ਕਾਟਨ ਸੀਡ ਮਤਲਬ ਬੜੇਵੇਂ, ਬਿਨੋਲਾ।
ਹੂੰ ਹੂੰ
ਬੜੇਵੇਂ ਜਿਹੜੇ ਆ ਉਹ ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਤਾਕਤ ਦਿੰਦਾ।
ਜੀ
ਉਹ ਜੇ ਤੁਸੀਂ ਬਣਾ ਸਕਦੇ ਹੋ, ਪੰਸਾਰੀ ਦੇ ਦੇਣਗੇ ਤੁਹਾਨੂੰ, ਬਣ ਜਾਂਦਾ। ਅਤੇ ਉਸ ਤੋਂ ਬਾਅਦ ਕਾਟਨ ਸੀਡ ਤੋਂ ਬਾਅਦ ਕਰੇਲਾ। ਕਰੇਲਾ ਜਿਹੜਾ ਹੈਗਾ ਇਹਨੂੰ ਬਾੜ ਕਰੇਲਾ, ਜਿਹੜਾ ਛੋਟਾ ਕਰੇਲਾ ਹੁੰਦਾ ਉਹ ਵਾਲਾ ਲੈਣਾ, ਬਾੜ ਕਰੇਲਾ।
ਹੂੰ
ਉਹਨੂੰ ਸੁਕਾ ਲਓ, ਸੁਕਾਉਣ ਤੋਂ ਬਾਅਦ ਉਹਦਾ ਡਾਇਰੈਕਟ ਪਾਊਡਰ ਬਣਾਓ। ਫਿਰ ਉਹ ਬਾੜ ਕਰੇਲੇ ਤੋਂ ਬਾਅਦ ਤੁਸੀਂ ਲੈਣਾ ਨਿੰਮ ਦੀਆਂ ਪੱਤੀਆਂ। ਨਿੰਮ ਦੀਆਂ ਸੁੱਕੀਆਂ ਪੱਤੀਆਂ ਮਿਲ ਜਾਂਦੀਆਂ ਨੇ, ਨਹੀਂ ਤਾਂ ਆਪ ਸੁਕਾ ਲਓ ਲੈ ਕੇ, ਛਾਂ 'ਚ ਸੁਕਾਉਣੀਆਂ ਨੇ। ਫਿਰ ਇੱਕ ਗੁੜਮਾਰ ਬੂਟੀ, ਗੁੜਮਾਰ ਬੂਟੀ ਵੀ ਆਮ ਪੰਸਾਰੀ ਤੋਂ ਮਿਲ ਜਾਂਦੀ ਹੈ, ਬਹੁਤ ਸਾਰੇ ਲੋਕਾਂ ਨੇ ਤਾਂ ਹੁਣ ਘਰੇ ਵੀ ਲਾ ਲਈ। ਗੁੜਮਾਰ ਦਾ ਮਤਲਬ ਸ਼ੂਗਰ ਨੂੰ ਖਤਮ ਕਰਨ ਵਾਲੀ। ਇਹ 10 ਚੀਜ਼ਾਂ ਨੇ ਜੀ, ਔਰ ਦਸੇ ਚੀਜ਼ਾਂ ਬਰਾਬਰ ਮਾਤਰਾ 'ਚ ਲੈਣੀਆਂ ਨੇ। ਹੁਣ ਇਹ 10 ਦੀਆਂ 10 ਤੁਸੀਂ ਨੋਟ ਕਰ ਲਿਓ, ਵੀਡੀਓ ਬੈਕ ਕਰਕੇ ਸੁਣ ਲਿਓ ਬਾਰ-ਬਾਰ, ਯਾਰ ਫੋਨ ਨਹੀਂ ਕਰਨਾ ਕਿਉਂਕਿ ਫੋਨ ਚੱਕ ਨਹੀਂ ਹੁੰਦਾ, ਫਿਰ ਤੁਸੀਂ ਨਾਰਾਜ਼ ਹੁੰਦੇ ਹੋ। ਇਹ ਮੈਂ ਹਮੇਸ਼ਾ ਕਹਿਣਾ। ਹਾਂ, ਜੇ ਜ਼ਿਆਦਾ ਤੁਹਾਨੂੰ ਲੱਗਦਾ ਇਹਦੇ ਬਾਰੇ ਜਾਣਕਾਰੀ ਲੈਣੀ ਹੈ ਡਾਇਬਟੀਜ਼ ਕੰਟਰੋਲ ਪਾਊਡਰ ਬਾਰੇ ਵੀ ਕਿਵੇਂ ਬਣੂਗਾ, ਕਿੱਥੋਂ ਮਿਲੂਗਾ, ਆਪਾਂ ਬਣਾ ਲਈਏ ਜਾਂ ਗੋਇਲ ਸਾਹਿਬ ਤੋਂ ਮੰਗਾ ਲਈਏ, ਇਹ ਤੁਹਾਡੀ ਹੈਡੇਕ ਆ। ਲੇਕਿਨ ਇਹਦੇ ਬਾਰੇ ਜ਼ਿਆਦਾ ਪੜ੍ਹਨਾ ਤੁਸੀਂ ਤਾਂ ਜਿਹੜੀ ਵੈਬਸਾਈਟ ਹੈ ਤੁਹਾਡੇ ਲਿਖੀ ਹੋਈ www.vaidvan.com, ਉਹਦੇ 'ਤੇ ਜਾ ਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ, ਆਰਡਰ ਕਰਕੇ ਇਹਨੂੰ ਘਰੇ ਵੀ ਮੰਗਾ ਸਕਦੇ ਹੋ।
ਹੂੰ
ਜੇ ਬਣਾਉਣ ਦੀ ਵਿਧੀ ਦੇਖਣੀ ਤਾਂ ਉਹ 'ਤੇ ਲਿਖੀ ਹੋਈ ਹੈ, ਉੱਥੋਂ ਜਾ ਕੇ ਪੜ੍ਹ ਕੇ ਚੰਗੀ ਤਰ੍ਹਾਂ ਇਹਨੂੰ ਬਣਾ ਸਕਦੇ ਹੋ। ਔਰ ਜੇ ਤੁਸੀਂ ਇਹਨੂੰ ਘਰੇ ਬਣਾਓਗੇ, ਬਣਾ ਕੇ ਮੈਨੂੰ ਕਮੈਂਟ ਪਾਓਗੇ, ਮੈਨੂੰ ਬੜੀ ਖੁਸ਼ੀ ਹੋਊਗੀ, ਕਿਉਂਕਿ ਮੈਂ ਆਪਣਾ ਨੁਸਖਾ ਜਿਹੜਾ ਹੈਗਾ ਜਨ ਜਨ ਤੱਕ ਪਹੁੰਚਾਉਣਾ ਚਾਹੁੰਦਾ। ਇੱਕ ਨਾਰ 100 ਬਿਮਾਰ, ਜੇ ਹੁਣ ਕਹੋ ਵੀ 10 ਕਰੋੜ ਪੇਸ਼ੈਂਟ ਹੈ, ਉਹਦੇ ਤੱਕ 10 ਕਰੋੜ ਡੱਬਾ ਕਿਵੇਂ ਬਣ ਜੂਗਾ? ਗੋਇਲ ਸਾਹਿਬ ਤੋਂ ਤਾਂ ਬਣਨਾ ਨਹੀਂ ਬਈ ਮਿੱਤਰੋ, ਇੱਥੇ ਆਪ ਹੀ ਸਾਰਿਆਂ ਨੂੰ ਹਿੰਮਤ ਕਰਨੀ ਪੈਣੀ ਹੈ।
ਜੀ ਬਿਲਕੁਲ
ਬਾਕੀ ਜੋ ਬਾਬੇ ਦੀ ਇੱਛਾ, ਜੋ ਸਾਡੀ ਡਿਊਟੀ ਲੱਗੀ ਆ ਉਹ ਭੁਗਤਾਵਾਂਗੇ ਪੂਰੀ।
ਜੀ,
ਲਓ ਜੀ ਧਰਮਿੰਦਰ ਜੀ, ਤੁਹਾਡੀ ਬੜੇਵੇਂ ਦੀ ਗਿਰੀ ਦੀ ਵੀ ਗੱਲ ਹੋ ਗਈ।
ਬਿਲਕੁਲ ਜੀ। ਤੇ ਗੋਇਲ ਸਾਹਿਬ, ਤੁਸੀਂ ਬੜੀ ਲਾਹੇਵੰਦ ਅੱਜ ਜਾਣਕਾਰੀ ਦਿੱਤੀ ਹੈ, ਮੌਸਮ ਦੇ ਮੁਤਾਬਕ ਤੁਹਾਡੀ ਜਾਣਕਾਰੀ ਸੀਗੀ।
ਤੇ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੀਆਂ ਜਾਣਕਾਰੀਆਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਿਆ ਕਰੀਏ, ਕਿਉਂਕਿ ਮੌਸਮੀ ਫਲ, ਮੌਸਮੀ ਸਬਜ਼ੀਆਂ ਬੜੀਆਂ ਅਹਿਮੀਅਤ ਰੱਖਦੀਆਂ ਨੇ, ਤੁਹਾਨੂੰ ਸਿਹਤਮੰਦ ਰੱਖਣ ਦੇ ਵਿੱਚ ਪੂਰਾ ਯੋਗਦਾਨ ਦਿੰਦੀਆਂ ਨੇ ਤੇ ਗੋਇਲ ਸਾਹਿਬ ਵੀ ਆਪਣਾ ਯੋਗਦਾਨ ਤੁਹਾਨੂੰ ਸਿਹਤਮੰਦ ਰੱਖਣ ਦੇ ਵਿੱਚ ਪੂਰਾ ਦੇ ਰਹੇ ਨੇ। ਤੇ ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੰਦਰੁਸਤ ਰਹੋ, ਸਿਹਤਮੰਦ ਰਹੋ।
ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।